ਕੇਂਦਰੀ ਵਿਧਾਨ ਸਭਾ ਹਲਕੇ ਦੀ ਵਾਰਡ ਨੰਬਰ 60 ਦੇ ਘਾਹ ਮੰਡੀ ਸਥਿਤ ਨੰਦਨ ਸਿਨੇਮਾ ਚੌਂਕ ਵਿਖੇ ਟੁੱਟੀ ਸੜਕ ਕਾਰਨ ਬੱਚੇ, ਬਜ਼ੁਰਗ ਅਤੇ ਔਰਤਾਂ ਹਰ ਰੋਜ਼ ਹਾਦਸੇ ਦਾ ਸ਼ਿਕਾਰ ਹੋ ਰਹੇ ਹਨ। ਇਸ ਸੰਬੰਧੀ ਦੁਕਾਨਦਾਰਾਂ ਨੇ ਦੱਸਿਆ ਕਿ ਟੁੱਟੀ ਪਾਈਪਲਾਈਨ ਕਾਰਨ ਇੱਥੇ 4 ਮਹੀਨਿਆਂ ਤੋਂ ਵੱਧ ਸਮੇਂ ਤੋਂ ਪਾਣੀ ਲੀਕ ਹੋ ਰਿਹਾ ਸੀ, ਜਿਸ ਕਾਰਨ ਹੁਣ ਇਸ ਚੌਰਾਹੇ ਤੇ ਟੁੱਟੀ ਸੜਕ ਕਾਰਨ ਥਾਂ-ਥਾਂ ਤੇ 2 ਫੁੱਟ ਤੋਂ ਵੱਧ ਟੋਏ ਪੈ ਗਏ ਹਨ, ਜਿਸ ਨਾਲ ਇੱਥੇ ਲੰਘਣ ਵਾਲੇ ਲੋਕ ਪਰੇਸ਼ਾਨ ਹੋ ਰਹੇ ਹਨ ਅਤੇ ਰੋਜ਼ਾਨਾ ਹੀ ਐਕਸੀਡੈਂਟ ਹੋ ਰਹੇ ਹਨ, ਜਿਸ ਕਾਰਨ ਲੋਕਾਂ ਨੂੰ ਸੱਟਾਂ ਲੱਗ ਰਹੀਆਂ ਹਨ। ਸੋ ਰਾਹਗੀਰਾਂ ਨੇ ਨਗਰ ਨਿਗਮ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਇਹ ਘਾਹ ਮੰਡੀ ਚੌਂਕ ਹੈ ਤੇ ਮੇਨ ਚੌਂਕ ਹੈ ਘਾਹ ਮੰਡੀ ਦਾ ਤੇ ਸਿਵਲ ਹਸਪਤਾਲ ਚੌਂਕ ਹੈ, ਸਿਵਲ ਹਸਪਤਾਲ ਮੇਨ ਹੈ। ਸਾਰੇ ਅਫਸਰ ਲੰਘਦੇ ਆ ਤੇ ਇੱਥੇ ਕੋਈ ਨਹੀਂ ਆਉਂਦਾ ਜੀ। ਇੱਥੇ ਕਿ ਵੇਖੋ ਕੀ ਹਾਲ ਬਣਿਆ ਤੇ ਗੱਡੀ ਇੱਥੇ ਕੱਲ੍ਹ ਪਰਸੋਂ ਚੌਥ ਐਕਸੀਡੈਂਟ ਹੋਏ ਆ ਤੇ ਲੋਕਾਂ ਦੇ ਮੂੰਹ ਪਾੜ ਗਏ ਆ। ਤੇ ਇੱਥੇ ਵੇਖੋ ਕਿ ਟੋਏ ਪਏ ਆ, ਨਾ ਪਾਣੀ ਠੀਕ ਹੋਇਆ ਅਜੇ ਤੱਕ, ਪਾਈਪਾਂ ਖਰਾਬ ਪਈਆਂ ਤੇ ਵੇਖੋ ਕੀ ਹਾਲ ਬਣਦੇ ਆ। ਆਸਾਨ ਨਾਲ ਲੋਕਾਂ ਦੇ ਐਕਸੀਡੈਂਟ ਹੁੰਦੇ, ਮੂੰਹ ਵੱਡੇ ਬਣਦੇ ਆ ਜੀ। ਇੱਥੇ ਵੇਖੋ ਕੀ ਹਾਲ ਬਣਦੇ ਆ ਇੱਥੇ। ਇਹ ਸਾਰਾ ਟੋਏ ਪੈ ਗਏ ਜੀ, ਟੋਏ ਪੈ ਗਏ ਆ ਲੰਬੇ ਜੀ, ਸਭ ਪਹਾੜੀ ਇਲਾਕਾ ਮੰਨਿਆ ਹੁੰਦਾ, ਉਸ ਮੰਨਿਆ ਹੈ ਜੀ। ਉਹ ਆ ਜਾਏਗੀ ਤੇ ਸਮੱਸਿਆ ਹੱਲ ਕਰੋ ਜੀ। ਇੱਥੇ ਕੋਈ ਹੱਲ, ਕੋਈ ਬੰਦਾ ਨਹੀਂ ਆਉਂਦਾ ਇੱਥੇ ਕੋਈ।
ਇਹ ਟੋਇਆਂ ਨਾਲ ਭਰੇ ਪਏ ਆ, ਪਤਾ ਨਹੀਂ ਗੱਡੀ ਕਿੱਥੇ ਫਸ ਜਾਣੀ ਹੈ, ਕਿੱਥੇ ਕੀ ਹੋਈ ਜਾਣਾ, ਇਹ ਨਾ ਕੋਈ ਪਤਾ ਨਹੀਂ ਹੈ। ਪਲਟ ਜੇ ਸਵਾਰੀਆਂ ਵੀ ਸੱਟ ਲੱਗਣੀ, ਆਪ ਨੂੰ ਵੀ ਸੱਟ ਲੱਗਣੀ ਹੈ। ਉਹਨਾਂ ਸੜਕਾਂ ਕਮ ਸੇ ਕਮ ਟੋਏ ਤੇ ਭਰਾ ਦੇਣ ਅਤੇ ਟੋਏ ਵੀ ਐਡੇ ਐਡੇ ਵੱਡੇ ਟੋਏ ਹੈਗੇ ਆ ਕਿ ਜਿਹੜਾ ਬੰਦਾ ਗੱਡੀ ਜਾਏਗਾ, ਬਾਹਰ ਹੀ ਨਹੀਂ ਆਏਗਾ ਜਾਂ ਗੱਡੀ ਪਲਟੀ ਜਾਣੀ ਹੈ। ਇਹ ਚੌਂਕ ਪੈਂਦਾ ਜੇ, ਰਾਮਬਾਗ ਦਾ ਚੌਂਕ ਪੈਂਦਾ ਜੇ।
ਅੰਮ੍ਰਿਤਸਰ ਘਾਹ ਮੰਡੀ ਚੌਂਕ ਨੰਦਨ ਸਿਨੇਮਾ ਦੇ ਅਸੀਂ ਨੇੜੇ ਹੈ। ਤੁਹਾਨੂੰ ਤਸਵੀਰਾਂ ਥੋੜ੍ਹੀਆਂ ਸਾਂਝੀਆਂ ਕਰ ਦੇਣਾ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੇ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਰਸਤਾ ਭੰਡਾਰੀ ਪੁਲ ਨੂੰ ਵੀ ਜਾਂਦਾ ਇੱਕ ਪਾਸੇ, ਦੂਜੇ ਪਾਸੇ ਰਾਮਬਾਗ ਰੇਲਵੇ ਫਾਟਕ ਨੂੰ ਜਾਂਦਾ, ਨੇੜੇ ਹੀ ਸਿਵਲ ਹਸਪਤਾਲ ਆ। ਪਰ ਤੁਸੀਂ ਦੇਖ ਸਕਦੇ ਹੋ ਕਿ ਚੌਂਕ ਦੇ ਹਾਲਾਤ ਕੀ ਹਨ। ਇੱਥੇ ਜੋ ਪੀਣ ਵਾਲੇ ਪਾਣੀ ਦੀ ਪਾਈਪ ਉਹ ਲੀਕ ਹੋ ਰਹੀ ਹੈ ਪਿਛਲੇ ਕਾਫੀ ਸਮੇਂ ਤੋਂ ਅਤੇ ਉਸ ਦੇ ਨਾਲ ਇਹ ਜਿਹੜੀ ਸੜਕ ਵੀ ਇੱਥੇ ਵੀ ਟੁੱਟ ਚੁੱਕੀ ਆ ਅਤੇ ਜਿਹੜੇ ਇੱਥੋਂ ਲੰਘਣ ਵਾਲੇ ਲੋਕ ਹਨ, ਪਰੇਸ਼ਾਨ ਹੋ ਰਹੇ ਹਨ। ਲਗਾਤਾਰ ਇੱਥੇ ਜਿਹੜੀਆਂ ਬੈਟਰੀਆਂ, ਈ ਰਿਕਸ਼ੇ ਹਨ, ਉਹ ਪਲਟ ਰਹੇ ਹਨ ਅਤੇ ਰਾਹਗੀਰਾਂ ਨੂੰ ਸੱਟਾਂ ਵੀ ਲੱਗ ਰਹੀਆਂ ਹਨ, ਪਰ ਨਗਰ ਨਿਗਮ ਪ੍ਰਸ਼ਾਸਨ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਸੋ Amritsar Fastway khabarnama ਨਾਲ ਗੱਲਬਾਤ ਕਰਦੇ ਹੋਏ ਲੋਕਾਂ ਨੇ ਆਖਿਆ ਕਿ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਨੰਦਨ ਸਿਨੇਮੇ ਚੌਂਕ ਦੇ ਵਿੱਚ ਜਿਹੜੀ ਇੱਥੇ ਪਾਣੀ ਦੀ ਪਾਈਪ ਟੁੱਟੀ ਹੈ, ਉਸ ਨੂੰ ਵੀ ਠੀਕ ਕਰਨਾ ਚਾਹੀਦਾ ਹੈ ਅਤੇ ਜਿਹੜੀ ਸੜਕ ਦੇ ਵਿੱਚ ਇੱਥੇ ਥਾਂ ਥਾਂ ਤੇ ਟੋਏ ਪਏ ਹਨ, ਉਹਦੀ ਵੀ ਮੁਰੰਮਤ ਕਰਵਾਉਣੀ ਚਾਹੀਦੀ ਹੈ ਜਲਦ ਤੋਂ ਜਲਦ, ਤਾਂ ਜੋ ਉੱਥੇ ਜਿਹੜੇ ਲੰਘਣ ਵਾਲੇ ਲੋਕ ਆ, ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। Amritsar Fastway khabarnama ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।